ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਲੋਹੜੀ ਦਾ ਤਿਉਹਾਰ ਆ ਤੇ Kalyan TV ਦੀ ਟੀਮ ਵੱਲੋਂ ਦੇਸ਼ ਵਾਸੀਆਂ ਨੂੰ, ਜੇ ਆਪਾਂ ਕਹਿ ਦਈਏ ਦੁਨੀਆ ਭਰ ਵਿੱਚ ਵਸਦੇ ਜਿਹੜੇ ਲੋਹੜੀ ਦਾ ਤਿਉਹਾਰ ਮਨਾਉਣ ਵਾਲੇ ਨੂੰ ਬਹੁਤ ਸਾਰੀਆਂ ਵਧਾਈਆਂ। ਤਾਂ ਲੋਹੜੀ ਦਾ ਪਵਿੱਤਰ ਤਿਉਹਾਰ ਪਿਛਲੇ ਸਮੇਂ 'ਚ ਬਚਪਨ ਤੋਂ ਵੀ ਅਸੀਂ ਵੀ ਦੇਖਦੇ ਆਏ ਆਪਾਂ ਸਾਰੇ ਵੀ ਜਿਹੜੇ ਲੋਕ ਮੁਹੱਲੇ ਦੇ ਇਕੱਠੇ ਬੈਠ ਕੇ ਜਿਹੜੀ ਲੋਹੜੀ ਦਾ ਤਿਉਹਾਰ ਮਨਾਉਂਦੇ ਸੀ ਤੇ ਜਿਹੜੀ ਦਲਿੱਦਰ ਦੀ ਗੱਲ ਕਰਦੇ ਸੀ ਉਸ ਨੂੰ ਦੂਰ ਕੀਤਾ ਜਾਂਦਾ ਸੀ, ਇੱਕ ਪਰੰਪਰਾ ਬਣੀ ਸੀ। ਪਰ ਹੁਣ ਲਗਾਤਾਰ ਜਿਹੜਾ ਤਿਉਹਾਰ ਉਹ ਬਦਲਦਾ ਜਾ ਰਿਹਾ। ਪਹਿਲਾਂ ਆਮ ਘਰਾਂ ਦੇ ਵਿੱਚ ਜਿਹੜੀਆਂ ਪਾਥੀਆਂ ਹੁੰਦੀਆਂ ਸੀ, ਕਿਉਂਕਿ ਬਹੁਤ ਸਾਰੇ ਪਸ਼ੂ ਜਾਨਵਰ ਡੰਗਰ ਹੁੰਦੇ ਸੀ ਤੇ ਘਰਾਂ ਵਿੱਚ ਪਾਥੀਆਂ ਮਿਲਦੀਆਂ ਸੀ। ਪਰ ਹੁਣ ਇਹ ਜਿਹੜੇ ਸ਼ਹਿਰ ਵਾਸੀਆਂ ਦੀ ਗੱਲ ਕਰ ਲਈਏ, ਵੈਸੇ ਤਾਂ ਪਿੰਡਾਂ ਵਿੱਚ ਵੀ ਜਿਹੜਾ ਇਹ ਬਹੁ ਗਿਣਤੀ ਲੋਕ ਆ ਜਿਹੜੇ ਉਹ ਪਸ਼ੂਆਂ ਨੂੰ ਛੱਡ ਗਏ ਨੇ, ਕਿਉਂਕਿ ਜਾਂ ਤਾਂ ਸ਼ਹਿਰਾਂ ਦੇ ਵਿੱਚ ਆ ਗਏ ਨੇ ਜਾਂ ਅੱਜ ਕੱਲ੍ਹ ਜਿਹੜੀ ਨਵੀਂ ਪੀੜ੍ਹੀ ਆ ਉਹ ਪਸ਼ੂਆਂ ਵੱਲ ਧਿਆਨ ਨਹੀਂ ਦਿੰਦੀ। ਪਰ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾ ਸਕਦੇ ਹਾਂ। ਬਠਿੰਡਾ ਦੇ ਮਾਡਲ ਟਾਊਨ ਫੇਸ ਵਨ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਪਾਥੀਆਂ ਵੇਚਣ ਵਾਸਤੇ ਜਿਹੜੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਲੋਕ ਆਉਂਦੇ ਨੇ ਤੇ ਆਪਣਾ ਇੱਕ ਤਰ੍ਹਾਂ ਦਾ ਜਿਹੜਾ ਬਿਜ਼ਨਸ ਆ ਉਹ ਚਲਾਉਂਦੇ ਨੇ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇੱਥੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ ਆ। ਉਹਨਾਂ ਨੇ ਕਿਹਾ ਕਿ ਹੁਣ ਇਸ ਤਿਉਹਾਰ ਦੇ ਵਿੱਚ ਕਾਫੀ ਪਰਿਵਰਤਨ ਆ ਚੁੱਕਿਆ, ਕਿਉਂਕਿ ਪਿਛਲੇ ਸਮਿਆਂ ਵਿੱਚ ਜਿਵੇਂ ਮੈਂ ਪਹਿਲਾਂ ਕਿਹਾ ਵੀ ਲੋਕ ਇਕੱਠੇ ਬੈਠਦੇ ਸੀ ਤੇ ਹੁਣ ਉਹ ਚਾਰ ਪਾਥੀਆਂ ਜਾਂ ਚਾਰ ਲੱਕੜਾਂ ਲਿਆ ਕੇ ਸਿਰਫ ਪਰਿਵਾਰਾਂ ਦੇ ਲੋਕ ਹੀ ਨਹੀਂ, ਕਈ ਵਾਰੀ ਅਲੱਗ-ਅਲੱਗ ਜਿਹੜੇ ਲੋਹੜੀ ਮਨਾਉਂਦੇ ਆ। ਜਦੋਂ ਇੱਥੇ ਕਈ ਖਰੀਦਦਾਰਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਇਸ ਪਵਿੱਤਰ ਤਿਉਹਾਰ ਤੇ ਲੋਕਾਂ ਨੂੰ ਇਕੱਠੇ ਬਹਿਣਾ ਚਾਹੀਦਾ। ਜੇ ਮੋਬਾਈਲ ਦੀ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਜਿਹੜੀ ਨਵੀਂ ਪੀੜ੍ਹੀ ਆ ਉਹ ਜ਼ਿਆਦਾ ਮੋਬਾਈਲ ਨਾਲ ਜੁੜੀ ਹੋਈ ਆ, ਇਸ ਕਰਕੇ ਇਸ ਤਿਉਹਾਰ ਤੇ ਬੈਠ ਕੇ ਜਿਹੜਾ ਦੁੱਖ ਸੁੱਖ ਸਾਂਝਾ ਕਰਨਾ ਚਾਹੀਦਾ। ਸਾਊਂਡ ਦੀ ਵੀ ਗੱਲ ਕੀਤੀ, ਕਿਉਂਕਿ ਚਾਹੇ ਲੋਹੜੀ ਦਾ ਤਿਉਹਾਰ ਹੋਵੇ ਚਾਹੇ ਦੀਵਾਲੀ ਦਾ, ਕਈ ਵਾਰੀ ਹੁੰਦਾ ਵੀ ਲੋਕ ਉੱਚੀ ਆਵਾਜ਼ 'ਚ ਜਿਹੜੇ ਸਪੀਕਰ ਲਾ ਕੇ ਨੱਚਦੇ ਕੁੱਦਦੇ ਨੇ ਤੇ ਕਈ ਵਾਰੀ ਸ਼ਰਾਬ ਵਗੈਰਾ ਵੀ ਪੀਂਦੇ ਨੇ ਤੇ ਲੜਾਈ ਝਗੜੇ ਦੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ, ਜਾਂ ਆਪਾਂ ਇਹ ਕਹਿ ਦਈਏ ਵੀ ਜਿਹੜਾ ਗਵਾਂਢੀਆਂ ਨੂੰ ਕਈ ਵਾਰੀ ਕੋਈ ਬਿਮਾਰ ਸਮਾਰ ਹੁੰਦਾ, ਉਹਨਾਂ ਨੂੰ ਵੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਸਾਨੂੰ ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖਣਾ ਚਾਹੀਦਾ ਤੇ ਨਾਲ ਦੀ ਨਾਲ ਜਿਹੜੇ ਇਹ ਇੱਥੇ ਆਉਂਦੇ ਨੇ, ਪਾਥੀਆਂ ਦਾ ਵਪਾਰ ਕਰਦੇ ਨੇ, ਇਹਨਾਂ ਦੀ ਵੀ ਖਰੀਦਦਾਰ ਜ਼ਰੂਰ ਕਰਨੀ ਚਾਹੀਦੀ ਹੈ। ਜਿੱਥੇ ਪਵਿੱਤਰ ਤਿਉਹਾਰ ਵਿੱਚ ਸਾਨੂੰ ਹਿੱਸਾ ਪਾਉਣਾ ਚਾਹੀਦਾ, ਉੱਥੇ ਯਾਦ ਰੱਖਣਾ ਚਾਹੀਦਾ, ਨਾਲ ਹੀ ਨਾਲ ਇਹਨਾਂ ਦਾ ਜਿਹੜਾ ਕਾਰੋਬਾਰ ਆ ਉਹਦਾ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਪਵਿੱਤਰ ਤਿਉਹਾਰ ਤੇ ਲੋਹੜੀ ਦੇ ਤੇ ਪਾਥੀਆਂ ਲੈ ਕੇ ਆਉਂਦੇ ਨੇ, ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਤੇ ਨਾਲ ਹੀ ਜਿਹੜੀ ਕਾਮਨਾ ਵੀ ਕਰਨੀ ਚਾਹੀਦੀ ਹੈ ਵੀ ਤਿਉਹਾਰਾਂ ਤੇ ਸਾਨੂੰ ਰਲ ਮਿਲ ਕੇ ਜਿਹੜੇ ਲੋਕ ਬੈਠਣ ਤੇ ਆਪਦੀ ਖਰੀਦਦਾਰੀ ਕਰਨ। ਜਿਹੜੇ ਖਰੀਦਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜੇ ਦੁਕਾਨਦਾਰ ਨੇ ਉਹ ਕੀ ਕਹਿੰਦੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਅਸੀਂ ਜੈ ਸਿੰਘ ਤੋਂ ਆਏ ਹਾਂ।
ਕਿੱਥੋਂ?
ਜੈ ਸਿੰਘ ਤੋਂ ਜੀ।
ਜੈ ਸਿੰਘ ਪਿੰਡ।
ਹਾਂਜੀ।
ਤੇ ਕਿੰਨੀ ਕੁ ਦੇਰ ਤੋਂ ਆ ਰਹੇ ਹੋ ਪਾਥੀਆਂ ਵੇਚਣ?
ਸਾਨੂੰ ਹੋ ਗਏ ਪੰਜ ਸੱਤ ਸਾਲ ਜੀ ਆਉਂਦਿਆਂ ਨੂੰ।
ਇੱਥੇ?
ਹਾਂਜੀ ਹਾਂਜੀ।
ਤੇ ਕਿੰਨੇ
ਲਗਾਤਾਰ ਨਹੀਂ ਆਉਂਦੀ, ਮਤਲਬ ਆਈ ਲੋਹੜੀ ਤੇ ਆ ਰਹੇ ਹਾਂ ਅਸੀਂ।
ਆ ਲੋਹੜੀ ਤੇ ਹੈ?
ਹਾਂਜੀ ਹਾਂਜੀ।
ਤੇ ਕਿੰਨੀਆਂ ਕੁ ਪਾਥੀਆਂ ਲੈ ਕੇ ਆਉਂਦੇ ਹੋ?
ਪਾਥੀ ਅਸੀਂ ਦੋ ਹਜ਼ਾਰ ਪਾਥੀ ਲੈ ਕੇ ਆਉਂਦੇ ਜੀ।
ਹਾਂਜੀ।
ਹਰੇਕ ਸਾਲ ਵਿਕ ਜਾਂਦੀ ਆ?
ਹਾਂਜੀ, ਵਿਕ ਚ ਕਈ ਵਾਰ ਵਿਕ ਵੀ ਜਾਂਦੀ, ਕਈ ਵਾਰ ਰਹਿ ਵੀ ਜਾਂਦੀ, ਉਹ ਫਿਰ ਵਾਪਸ ਸਾਨੂੰ ਲਿਜਾਣੀ ਪੈਂਦੀ ਜੀ।
ਤੇ ਫਿਰ ਬਚਤ ਕਿੰਨੀ ਕੁ ਹੈ ਇਹਨਾਂ 'ਚ?
ਬਸ ਜੀ, ਬਸ ਦਿਹਾੜੀ ਦਾ ਪਈ ਦਿਹਾੜੀ ਆਪਾਂ ਟਾਈਮ ਪਾਸ ਹੋ ਜਾਂਦਾ ਜੀ।
ਅੱਗੇ ਲੋਕ ਇਕੱਠੇ ਬਹਿ ਕੇ ਕਾਫੀ ਅਹ, ਜਿਵੇਂ ਮਹੱਲਾ ਸਾਰਾ ਇਕੱਠਾ ਹੋ ਜਾਂਦਾ ਸੀ, ਬਹੁਤ ਪਿਆਰ ਹੁੰਦਾ ਸੀ। ਹੁਣ ਹਰੇਕ ਬੰਦਾ ਇੱਕ ਆਪਣੇ ਚਾਰ ਕੁ ਪਾਥੀਆਂ ਰੱਖ ਕੇ ਤੇ ਅਹ, ਜਿਹੜੀ ਮਿਸਾਲ ਦਾ ਕਿਵੇਂ ਦੇਖਦੇ ਹੋ?
ਹਾਂਜੀ। ਇਹ ਸਾਰਿਆਂ ਨੂੰ ਇਹ ਹੋਣਾ ਚਾਹੀਦਾ, ਆਪਣਾ ਰਲ ਮਿਲ ਕੇ ਇਹ ਕਹਿਣਾ ਚਾਹੁੰਦੇ ਵੀ ਇਕੱਠੇ ਹੋ ਕੇ ਲੋਹੜੀ ਮਚਾਉਣ, ਵੀ ਕੋਈ ਜਿਹੜੀ ਨਵੀਂ ਪੋਸ ਆ ਉਹ ਵੱਡਿਆਂ ਤੋਂ ਸਿੱਖਣ, ਵੀ ਲੋਹੜੀ ਵੀ ਆਪੋ ਆਪਦੀ ਨਾਮ ਮਚਾਉਣ ਜੀ, ਵੀ ਐਸੀ ਫਾਇਦਾ ਜੀ।
ਲੱਗ-
ਇਕੱਠੇ ਹੋ ਕੇ ਸਾਲ ਤੋਂ ਤਿਉਹਾਰ ਆਇਆ ਜੀ ਇੱਥੇ ਆਉਂਦਾ ਸਾਲ ਤੋਂ ਇੱਕ।
ਜਿਹੜੀਆਂ ਪਾਥੀਆਂ ਤੁਸੀਂ ਆਪ ਹੀ ਬਣਾ ਰਹੇ ਜਾਂ ਮੁੱਲ ਲੈ ਕੇ?
ਹਾਂਜੀ। ਇਹ ਅਸੀਂ ਕੁਛ ਤਾਂ ਆਪ ਬਣਾ ਲੈਂਦੇ, ਕੁਛ ਮੁੱਲ ਲੈ ਲੈਂਦੇ ਜੀ। ਹਾਂਜੀ।
ਤੇ ਆਮ ਹੁਣ ਅਹ, ਜਿਹੜੀਆਂ ਬੀਬੀਆਂ ਤਾਂ ਮੈਨੂੰ ਲੱਗਦਾ ਹਰੇਕ ਘਰ 'ਚ ਤਾਂ ਪਹਿਲੀ ਗੱਲ ਪਸ਼ੂ ਹੈ ਨਹੀਂ, ਫਿਰ ਪੱਥਦੀਆਂ ਵੀ ਨਹੀਂ ਹਨਾ?
ਹਾਂਜੀ ਹਾਂਜੀ, ਇਹ ਚੱਕਰ ਇਹ ਵੱਡੇ ਲੋਕ ਜਿਹੜੇ ਆਪਣਾ ਕੰਮ ਖੇਤੀਬਾੜੀ ਛੱਡੀ ਜਾਂਦੇ ਆ, ਗਰੀਬ ਜਨਤਾ ਉਹ ਪੱਥਦੀਆਂ ਪਾਥੀਆਂ ਜੀ। ਉਹਨਾਂ ਦੇ ਫਿਰ ਅਸੀਂ ਮੁੱਲ ਲੈ ਜਾਂਦੀਆਂ ਨੇ, ਮੁੱਲ ਲਿਆ ਕੇ ਫਿਰ ਅਸੀਂ ਵੇਚੀਦੀਆਂ ਜੀ। ਸਾਨੂੰ ਇੰਨਾ ਵੀ ਇੱਥੇ ਦਿਹਾੜੀ ਦਾ ਪਾ ਵਾ ਟਾਈਮ ਪਾਸ ਹੋ ਜਾਂਦਾ ਸਾਡਾ।
ਜਿਵੇਂ ਪਿਛਲੇ ਸਮਿਆਂ 'ਚ ਤੇ ਹੁਣ ਐਤਕੀ ਵੱਧ ਵਿਕੀਆਂ ਜਾਂ ਘੱਟ ਵਿਕੀਆਂ?
ਨਹੀਂ, ਇਹ ਇੱਥੇ ਘੱਟ ਵਿਕ ਰਹੇ ਜੀ, ਪਿਛਲੇ ਸਾਲ ਵੱਧ ਸੀ ਜੀ। ਹਾਂਜੀ, ਇੱਥੇ ਮੰਦਾ ਬਹੁਤ ਹੈ ਜੀ।
ਕਿਸ ਰੇਟ ਕਿਸ ਰੇਟ ਤੇ ਦਿੰਦੇ?
ਅਸੀਂ ਜੇ ਛੇ ਰੁਪਏ ਪਾਥੀ ਦੇ ਰਹੇ ਜੀ ਇਸ ਟਾਈਮ। ਠੀਕ ਹੈ ਜੀ।
ਮੈਂ ਤੋਂ ਅਹ ਕਿੱਥੋਂ ਆਏ ਹੋ ਤੁਸੀਂ ਜਿਹੜੇ?
ਚੇਤਰਾਮ। ਅਸੀਂ ਆਏ ਹਾਂ ਜੈਤੋ ਤੋਂ।
ਜੈਤੋ।
ਹੂੰ।
ਕਿੰਨੇ ਕੁ ਸਾਲਾਂ ਤੋਂ ਪਾਥੀਆਂ ਵੇਚ ਰਹੇ ਹੋ?
ਸਾਨੂੰ ਹੋ ਗਏ ਪੰਦਰਾਂ ਸੋਲਾਂ ਸਾਲ, ਪੰਦਰਾਂ ਸੋਲਾਂ ਸਾਲ ਹੋ ਗਏ।
ਅੱਛਾ, ਇੱਥੇ ਹੀ ਆਉਣੇ ਇਸੇ ਜਗ੍ਹਾ ਤੇ ਮਤਲਬ?
ਇੱਥੇ ਹੀ ਆਉਂਦੇ ਇੱਥੇ।
ਕਿੰਨੇ ਕੁ ਪਰਿਵਾਰ ਆਉਂਦੇ ਨੇ?
ਅਸੀਂ ਆਉਂਦੇ ਹਾਂ, ਦੋ ਤਿੰਨ ਘਰ ਆਉਂਦੇ ਹਾਂ।
ਦੋ ਤਿੰਨ। ਤੇ ਫਿਰ ਪਾਥੀਆਂ ਕਿੱਥੋਂ ਲਿਆਉਂਦੇ ਹੋ?
ਪਾਥੀਆਂ ਪਰ ਉੱਥੋਂ ਹੀ ਲਿਆਉਂਦੇ ਹਾਂ ਪਿੰਡੋਂ ਹੀ, ਜਾਂ ਫਿਰ ਬਾ ਜਿਹੜੇ ਦੋ ਦੋ ਤਿੰਨ ਤਿੰਨ ਕਿਲੋਮੀਟਰ ਲੋਕਲ ਹੈਗੇ ਆ ਪਿੰਡ ਹੈ, ਉਹਨਾਂ ਤੋਂ ਮੁੱਲ ਲਿਆਉਂਦੇ।
ਪਿੰਡੋਂ ਹੀ?
ਤੁਸੀਂ ਆਪ ਵੀ ਭਰਦੇ ਹੋ ਕਿ ਜਾਂ ਬਣੀਆਂ ਬਣਾਈਆਂ?
ਮੁੱਲ ਲਿਆਉਂਦੇ?
ਮੁੱਲ ਹੀ ਲਿਆਉਂਦੇ ਸਾਰਾ।
ਮੁੱਲ। ਕਿੰਨੀ ਕੁ ਬਚਤ ਹੋ ਜਾਂਦੀ ਹੈ?
ਬਚਤ ਤਾਂ ਥੋੜੀ ਘਣੀ ਹੋ ਜਾਂਦੀ ਸੀ, ਐਤਕੀ ਤਾਂ ਜਮੇ ਮੰਜੇ ਗਏ, ਮਾਲ ਭਿੱਜ ਗਿਆ ਸਾਡਾ।
ਅੱਛਾ, ਜਿਹੜਾ ਮੀਂਹ ਪਿਆ ਉਹਦੇ ਨਾਲ ਹੋ ਗਿਆ।
ਹੋਰ ਭਿੱਜ ਗਿਆ ਤੇ ਫਿਰ ਹੁਣ ਕੀ ਕਰੀਏ।
ਹੁਣ ਵਿਕਰੀ ਕਿੰਨੀ ਕੁ ਹੈਗੀ?
ਹੁਣ ਵਿਕਰੀ ਹੈ ਨਹੀਂ, ਅੱਜ ਤਾਂ ਮੌਸ- ਅਹ ਮੱਧਮ ਜਿਹਾ ਹੋਇਆ ਪਿਆ ਕੰਮ।
ਅਹ ਲੱਗਦਾ ਜਿਹੜੀ ਧੁੱਪ ਨਿਕਲੀ ਉਹਦੇ ਕਾਰਨ ਵੀ ਹਨਾ ਫਰਕ ਪੈ ਜਾਂਦਾ।
ਨਹੀਂ ਨਹੀਂ, ਧੁੱਪ ਧੱਪ ਕਰਕੇ ਨਹੀਂ, ਅੱਡੇ ਵਾਲੇ ਲੱਗਣ ਲੱਗ ਗਏ।
ਸਾਡੇ ਬਾਹਲੇ ਲੱਗਣ ਲੱਗ ਗਏ।
ਹਾਂ, ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਦੇ 'ਚ ਹੀ ਕਮਾਈ ਹੈ।
ਅੱਛਾ, ਤੇ ਇੱਕ ਜਿਵੇਂ ਪਹਿਲਾਂ ਲੋਕ ਵਾਹਵਾ ਸਾਰੇ ਇਕੱਠਾ ਘੀਰਾ ਲਾ ਕੇ ਅੱਗ ਲਾਉਂਦੇ ਹੁੰਦੇ ਸੀ ਘਰਾਂ ਦੇ ਮੂਹਰੇ, ਹੁਣ ਤਾਂ ਚਾਰ ਕੁ ਲੱਕੜਾਂ ਰੱਖ ਕੇ ਤੇ ਪਾਥੀਆਂ।
ਉਹ ਹੁਣ ਫਿਰ ਲੋਕਾਂ ਦੇ ਸੋਚ ਹੀ ਅੱਡੋ ਅੱਡੀ ਹੋਈ ਪਈ ਹੈ ਨਾ, ਫਿਰ ਥੋੜੇ ਥੋੜੇ ਆਪ ਆਪ ਦੇ ਇਕੱਠੇ ਪਰਿਵਾਰ 'ਚ ਹੀ ਬਸ ਲਾ ਲੈਂਦੇ ਥੋੜ੍ਹੇ ਥੋੜ੍ਹੀਆਂ।
ਹੂੰ। ਇਹਦਾ ਕੀ ਕਾਰਨ ਮੰਨਦੇ ਹੋ ਵੀ ਜਿਵੇਂ ਪਹਿਲਾਂ ਲੋਕ ਮਹੱਲੇ ਦਾ ਮਹੱਲਾ ਇਕੱਠਾ ਬੈਠ ਜਾਂਦਾ ਸੀ?
ਇਹ ਤਾਂ ਦੇਖੋ ਜੀ, ਹੁਣ ਕੰਮ ਹੁਣ ਦਿਨੋਂ ਦਿਨ ਘਟੀ ਜਾਂਦਾ ਇਹ ਤਾਂ।
ਹੂੰ।
ਅੱਗੇ ਤਾਂ ਇੱਕ ਗਲੀ 'ਚ ਹੀ ਘੀਰਾ ਲਾ ਲੈਂਦੇ ਸੀ ਸਾਰੇ ਜਣੇ ਇਕੱਠੇ ਹੋ ਕੇ, ਹੁਣ ਤਾਂ ਨਹੀਂ ਲਾਉਂਦੇ।
ਲੱਗਦਾ ਵੀ ਜਿਵੇਂ ਇਹ ਏਕਤਾ ਵਾ ਹਨਾ, ਜਿਵੇਂ ਪਹਿਲਾਂ ਮਹੱਲੇ 'ਚ ਹੁੰਦੀ ਉਹ ਟੁੱਟਦੀ ਜਾ ਰਹੀ ਹੈ।
ਮੋਹ ਪਿਆਰ।
ਮੋਹ ਪਿਆਰ ਹੁਣ ਹੈ ਨਹੀਂ, ਕਿਸੇ ਨਾਲ ਵੀ ਹੈ ਨਹੀਂ ਜੀ। ਦੇਖੋ, ਹੁਣ ਤਾਂ ਸਮੇਂ ਦੇ ਹਿਸਾਬ ਨਾਲ ਚੱਲੀ ਜਾਂਦੇ ਲੋਕ।
ਕੀ ਨਾਮ ਹੈ ਜੀ?
ਕੋਮਲ ਹੈ ਜੀ।
ਤੁਹਾਡਾ? ਕਿੱਥੋਂ ਆਏ ਹੋ?
ਅਬੋਹਰ ਤੋਂ ਆਏ ਹਾਂ।
ਉੱਥੇ ਇੱਥੇ ਕਿੰਨੇ ਦਿਨਾਂ ਤੋਂ ਲਾ ਰਹੇ ਪਾਥੀਆਂ?
ਹਾਂਜੀ। ਇੱਥੇ ਸਾਨੂੰ ਨੌ ਦਸ ਸਾਲ ਹੋ ਗਏ ਜੀ ਲਾਉਂਦੇ ਨੂੰ, ਆਏ ਹਰ ਸਾਲ ਆ ਜਾਂਦੇ ਹਾਂ ਅਸੀਂ।
ਅਹ ਕਿੰਨੇ ਕੁ ਦਿਨ ਪਹਿਲਾਂ ਆ ਜਾਂਦੇ ਲੋਹੜੀ ਤੋਂ?
ਅਸੀਂ ਇੱਕ ਹਫ਼ਤਾ ਪਹਿਲਾਂ ਆਉਂਦੇ ਹਾਂ ਜੀ।
ਤੇ ਜਿਵੇਂ ਪਿਛਲੇ ਸਾਲਾਂ 'ਚ ਵਿਕਰੀ ਰਹੀ ਆ, ਹੁਣ ਕਿਵੇਂ, ਠੀਕ ਆ, ਘੱਟ ਆ ਕਿ ਵੱਧ ਆ?
ਉਹ ਪਿਛਲੇ ਸਾਲਾਂ ਨਾਲੋਂ ਤਾਂ ਠੀਕ ਹੀ ਹੈ ਜੀ।
ਅੱਛਾ, ਘੱਟ ਆ।
ਹਾਂ, ਹੁਣ ਘੱਟ ਵੀ ਇੱਕ ਪਾਸੇ ਦੇਖੀਏ ਤਾਂ ਘੱਟ ਵੀ ਹੈ, ਵੱਧ ਵੀ ਆਏ, ਹੁਣ ਮੌਕੇ ਤੇ ਪਤਾ ਲੱਗਦਾ ਇਹ ਤਾਂ।
ਕਿੰਨੇ ਕੁ ਪਰਿਵਾਰ ਤੁਹਾਡੇ ਇੱਥੇ ਆਉਂਦੇ?
ਪਰਿਵਾਰ ਤਾਂ ਬਹੁਤ ਆਉਂਦੇ।
ਤੇ ਤੁਹਾਡੇ ਹੀ ਆ ਤਕਰੀਬਨ ਸਾਰੇ?
ਹਾਂਜੀ, ਸਾਡੇ ਐਵੇਂ ਰਿਸ਼ਤੇਦਾਰੀ 'ਚ ਹੀ ਹੈ ਜੀ।
ਰਿਸ਼ਤੇਦਾਰੀ 'ਚ ਸਾਰੇ।
ਪਾਥੀਆਂ ਤੁਸੀਂ ਫਿਰ ਇਹ ਕਿੱਥੋਂ ਲਿਆਉਂਦੇ ਇੰਨੀਆਂ?
ਇਹ ਅਸੀਂ ਜੈਤੋ ਤੋਂ ਖਰੀਦੀਆਂ ਜੀ।
ਅੱਛਾ, ਜੈਤੋ ਤੋਂ ਖਰੀਦਦੇ ਹੋ।
ਹਾਂਜੀ।
ਅੱਛਾ, ਤੇ ਇਹ ਉੱਥੇ ਪਸ਼ੂ ਹੈਗੇ ਇੰਨੇ ਜਿਵੇਂ ਅੱਜ ਕੱਲ੍ਹ ਤਾਂ?
ਉਹ ਜ਼ਿਮੀਂਦਾਰਾਂ ਦਾ ਹੀ ਮਾਹੌਲ ਆ ਉੱਧਰ ਵਾਲਾ ਜੀ, ਜੈਤੋ ਮੰਡੀ।
ਅੱਛਾ, ਤੇ ਪੱਥਦੇ ਫਿਰ ਆਪ ਹੀ ਆ?
ਉਹ ਉਹ ਪੱਥਦੇ ਆ, ਅਸੀਂ ਖਰੀਦਦੇ ਆ ਜੀ ਮੁੱਲ।
ਫਿਰ ਕਿੰਨੇ ਕੁ ਬਚਤ ਹੋ ਜਾਂਦੀ ਆ ਉਹਦੀ
ਉਹ ਬੱਚਤ ਤਾਂ ਐ ਆ ਵੀ ਦਿਹਾੜੀ ਵਾਲਾ ਕੰਮ ਹੀ ਹੈ ਜੀ ਬਸ ਵੀ।
ਦਿਹਾੜੀ?
ਹਾਂ, ਹੋਰ ਬਾਹਲੀ ਬੱਚਤ ਨਹੀਂ ਜੀ, ਆਪਾਂ ਕਹਿ ਦਈਏ ਵੀ ਇੰਨੀ ਬਚ ਜੂ, ਇੰਨੀ ਬੱਚਤ ਹੋ ਜੂ, ਇਹ ਨਹੀਂ।
ਜਿਵੇਂ ਹੁਣ ਲੋਕ ਮੈਨੂੰ ਘੱਟ ਨਹੀਂ ਕਹੇ, ਜਿਵੇਂ ਪਿਛਲੇ ਸਮੇਂ 'ਚ ਬਹੁਤ,
ਵੀ ਪਿਛਲੇ ਸਮੇਂ ਦੇ ਨਾਲੋਂ ਨਾ ਹੁਣ ਜਿਵੇਂ ਸਮਾਂ ਦੇਖੀਏ ਵੀ ਲੋਕਾਂ ਦੀ ਭੀੜ ਭੂੜ ਵੀ ਇੰਨੀ ਹੈ ਨਹੀਂ, ਖਰੀਦਦਾਰੀ ਇੰਨੀ ਕਰੀ ਨਹੀਂ ਜਾਂਦੇ ਲੋਕ।
ਜਿਵੇਂ ਪਹਿਲਾਂ ਵੱਡੇ ਵੱਡੇ ਉਹ ਘੇਰੇ ਜਿਹੇ ਲਾ ਕੇ ਉਹ ਅੱਗ ਲਾਉਂਦੇ ਹੁੰਦੇ ਸੀ, ਹੁਣ ਤਾਂ ਲੋਕ ਚਾਰ ਕੁ ਲੱਕੜਾਂ ਨਾਲ।
ਹਾਂ, ਬਹੁਤ ਘੱਟ ਹੋ ਗਿਆ ਹੁਣ। ਹੁਣ ਕੁਛ ਲੱਕੜ ਲੈ ਲੈਂਦੇ ਥੋੜੀ ਜੀ ਤੇ ਇੱਕ ਬੋਰੀ ਪਾਥੀਆਂ ਦੀ ਲੈ ਲੈਂਦੇ, ਬਸ ਉਹਦੇ ਨਾਲ ਹੀ ਵੀ ਆਪਦਾ ਉਹ ਕਰ ਲੈਂਦੇ।
ਹੈਲੋ, ਸਤਨਾਮ।
ਕੀ ਨਾਮ ਆ ਬਾਈ ਤੁਹਾਡਾ? ਅਹ ਕਿਹੜੇ ਪਿੰਡੋਂ ਆਏ?
ਜੈ ਸਿੰਘ।
ਜੈ ਸਿੰਘ। ਤੇ ਕਦੋਂ ਕਦੇ ਆਉਂਦੇ ਆ ਪਾਥੀਆਂ ਵੇਚਣ ਇੱਥੇ?
ਅਸੀਂ ਬਸ ਦੋ ਸਾਲ ਹੋ ਗਏ ਪਾਥੀਆਂ ਵੇਚਦੇ ਨੂੰ, ਟਾਈਮ ਪਾਸ ਕਰਦੇ ਆ ਉਹਦਾ।
ਤੇ ਕਿੰਨੀਆਂ ਕੁ ਪਾਥੀਆਂ ਲੈ ਕੇ ਆਉਂਦੇ ਆ?
ਪਾਥੀਆਂ ਕਿਹੜੀਆਂ, ਬਸ ਹਜ਼ਾਰ, ਬਾਰਾਂ ਸੌ, ਪੰਦਰਾਂ, ਬਾਰਾਂ ਸੌ।
ਆਪ ਹੀ ਬਣਾ ਕੇ ਲਿਆਉਣਾ ਕਿ ਮੁੱਲ ਖਰੀਦ?
ਨਹੀਂ, ਮੁੱਲ ਖਰੀਦਦੇ ਨੇ।
ਵਿਕ ਜਾਂਦੀਆਂ ਫਿਰ?
ਵਿਕ ਵੀ ਜਾਂਦੀ ਹੈ, ਰਹਿ ਵੀ ਜਾਂਦੀ ਹੈ।
ਜਿਵੇਂ ਅੱਗੇ ਲੋਕ ਮੁਹੱਲੇ 'ਚ ਇਕੱਠੇ ਹੋ ਕੇ ਅਹ, ਜਿਹੜੀ ਲੋਹੜੀ ਮਨਾਉਂਦੇ ਸੀ, ਹੁਣ ਇਕੱਲੇ ਇਕੱਲੇ ਮਨਾਉਂਦੇ ਆ, ਕੀ ਕਾਰਨ ਮੰਨਦੇ ਹੋ ਵੀ ਜਿਹੜਾ ਮੋਹ ਪਿਆਰ ਖਤਮ ਹੁੰਦਾ ਹੈ?
ਮੋਹ ਪਿਆਰ ਦੇ ਉਹਨਾਂ ਦੇ ਬੰਦਿਆਂ ਦੀ ਕਿਸਮਤ ਆ ਵੀ ਹੁਣ ਅੱਡੋ ਅੱਡੀ ਆਪਦੀ ਘਰੇ ਪਾਈ ਜਾਂਦੇ ਆ।
ਤੇ ਕਿੰਨੀ ਕੁ ਫਿਰ ਕ- ਕਮਾਈ ਹੋ ਜਾਂਦੀ ਹੈ?
ਕਮਾਈ ਕਿਹੜੀ ਹੁੰਦੀ ਜੀ, ਸੌ ਦੋ ਸੌ ਰੁਪਇਆ ਬਣਦਾ, ਤਿੰਨ ਸੌ, ਦੋ ਸੌ।
ਕਿੰਨੇ ਕਿੰਨੇ ਕੁ ਜਾਣੇ ਆਉਂਦੇ ਆ?
ਅਸੀਂ ਜੀ ਛੇ ਸੱਤ ਵਜੇ।
ਛੇ ਸੱਤ।
ਮੇਰਾ ਨਾਮ ਸੁਰਿੰਦਰ ਸਿੰਘ ਸਿੱਧੂ ਹੈ ਜੀ।
ਅਹ ਸਿੱਧੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਵੇਂ ਲੋਹੜੀ ਦਾ ਤਿਉਹਾਰ ਆ?
ਲੋਹੜੀ ਦਾ ਤਿਉਹਾਰ ਦੇਖੋ ਜੀ, ਬੜਾ ਖੁਸ਼ੀਆਂ ਦਾ ਤਿਉਹਾਰ ਹੈ ਜੀ। ਪਹਿਲਾਂ ਲੋਕ ਇਹ ਤਾਂ ਹੀ ਬਣਾਇਆ ਸੀਗਾ, ਪਹਿਲਾਂ ਲੋਕ ਇਕੱਠੇ ਹੋ ਕੇ ਬਹਿੰਦੇ ਸੀ ਇਸ ਤੇ। ਹੁਣ ਵੀ ਸਾਨੂੰ ਐਵੇਂ ਹੀ ਚਾਹੀਦਾ, ਸਾਰਿਆਂ ਨੂੰ ਇਕੱਠੇ ਹੋ ਕੇ ਬੈਠਣਾ ਚਾਹੀਦਾ। ਲੋਕ ਇਕੱਲੇ ਇਕੱਲੇ ਆਪਦੇ ਘਰਾਂ 'ਚ ਪਾਉਣ ਲੱਗ ਪਏ, ਹੁਣ ਸਾਰੇ ਇਕੱਠੇ ਹੋ ਕੇ ਬੈਠਣ, ਦੁੱਖ ਸੁੱਖ ਕਰਨ ਆਪਦਾ, ਤੇ ਪਿਆਰ ਮੁਹੱਬਤ ਏਕਤਾ ਬਣੀ ਰਹਿੰਦੀ ਹੈ ਸਾਰਿਆਂ 'ਚ।
ਇੱਕ ਪਾਥੀਆਂ ਵੇਚਣ ਵਾਲੇ ਵੀ ਆਏ ਆ, ਇਹ ਵੀ ਵਿਚਾਰੇ।
ਹਾਂਜੀ, ਇਹ ਇਹਨਾਂ ਦਾ ਜੀ ਬਹੁਤ ਜ਼ਰੂਰੀ ਹੈ ਜੀ। ਇਹ ਗਰੀਬ ਬੰਦੇ ਨੇ ਜੀ ਵਿਚਾਰੇ, ਆਪਦਾ ਮਜ਼ਦੂਰੀ ਮਿਹਨਤ ਕਰਦੇ ਨੇ। ਸਾਨੂੰ ਸਾਰਿਆਂ ਤੋਂ ਇਹਨਾਂ ਨੂੰ ਦੇਣਾ ਚਾਹੀਦਾ ਸਮਾਨ ਸਾਰਾ, ਨਾਲੇ ਤਾਂ ਇਹਨਾਂ ਨੂੰ ਦੋ ਰੁਪਈਏ ਬਣਨ, ਇਹਨਾਂ ਦਾ ਤਿਉਹਾਰ ਖੁਸ਼ੀਆਂ ਭਰਿਆ ਹੋਵੇ ਜੀ।
ਤੇ ਬਾਕੀ ਮੈਂ ਨਾ ਜੀ ਇਹ ਕਹਿਣਾ ਚਾਹੁੰਦਾ ਸਾਰਾ ਬਠਿੰਡੇ ਵਾਸੀਆਂ ਨੂੰ, ਸਭ ਨੂੰ ਇਸ ਪਵਿੱਤਰ ਦਿਹਾੜੇ ਦੇ, ਲੋਹੜੀ ਦੇ, ਮਾਘੀ ਦੇ ਬਹੁਤ ਬਹੁਤ ਵਧਾਈਆਂ, ਕੰਗ੍ਰੈਚੁਲੇਸ਼ਨਸ।
ਇੱਕ ਇਹ ਵੀ ਦੇਖਿਆ ਵੀ ਤਿਉਹਾਰਾਂ ਦੇ ਵਿੱਚ ਲੋਹੜੀ ਜਾਂ ਦੀਵਾਲੀ ਹੋਵੇ, ਲੋਕ ਸਾਊਂਡ ਲਾ ਕੇ ਜਿਹੜੇ ਗੁਆਂਢੀਆਂ ਨੂੰ ਵੀ ਡਿਸਟਰਬ ਕਰਦੇ ਤੇ ਕਈ ਵਾਰੀ ਲੜਾਈ ਝਗੜੇ ਦੀਆਂ ਘਟਨਾਵਾਂ ਵੀ ਸਾਹਮਣੇ ਆਉਂਦੀਆਂ।
ਦੇਖੋ ਜੀ, ਮੈਂ ਤਾਂ ਇਹ ਚੀਜ਼ ਦੇ ਬਿਲਕੁਲ ਤੁਸੀਂ ਸਹੀ ਸਵਾਲ ਕੀਤਾ ਹੈਗਾ, ਨਹੀਂ ਚਾਹੀਦਾ ਜੀ ਲਾਉਣਾ। ਆਰਾਮ ਬੈਠ ਕੇ ਗੱਲਾਂ ਕਰੋ ਜੀ, ਇਹ ਗੱਲਾਂ ਕਰਨ ਦਾ ਤਿਉਹਾਰ ਹੈਗਾ। ਆਰਾਮ ਨਾਲ ਬੈਠ ਕੇ ਆਪਦੀਆਂ ਗੱਲਾਂ ਕਰੋ। ਜੇ ਕਿਸੇ ਨੇ ਡੀਜੇ ਵਗੈਰਾ ਲਾਉਣਾ, ਉਹਦਾ ਅੰਦਰ ਲਾ ਲਓ, ਦਸ ਮਿੰਟ ਉੱਥੇ ਨੱਚ ਖੇਡ ਲਓ।
ਜਿਵੇਂ ਅੱਜ ਕੱਲ੍ਹ ਹੈਗੇ ਬੱਚੇ ਹੈਗੇ, ਉਹ ਇਕੱਲੇ ਇਕੱਲੇ ਘਰ ਦੇ ਇਕੱਲੇ ਇਕੱਲੇ ਰਹਿੰਦੇ ਆ। ਜੇ ਇਕੱਠੇ ਹੋਣ ਤਾਂ ਉਹਨਾਂ 'ਚ ਪਿਆਰ ਵੀ ਵੱਧਦਾ ਹੈਗਾ ਜੀ।
ਵਾਧਾ ਹੀ ਹੈ ਜੀ, ਨੈਚੁਰਲੀ ਹੈ। ਪਹਿਲੀ ਗੱਲ ਤਾਂ ਤੁਸੀਂ ਇੱਕ ਹੋਰ ਦੇਖੋ ਜੀ, ਹੁਣ ਬੱਚੇ ਕਿਸੇ ਦੇ ਇੱਥੇ ਤਾਂ ਰਹੇ ਹੀ ਨਹੀਂ, ਸਾਰੇ ਹੀ ਬਾਹਰ ਚਲੇ ਗਏ। ਹੈਂ ਜੀ, ਅਸੀਂ ਤਾਂ ਮੈਨੂੰ ਐਂ ਲੱਗਦਾ ਆਪਣੀ ਸੱਭਿਅਤਾ ਹੀ ਭੁੱਲਾਂਗੇ। ਸਾਰੇ ਇੱਥੇ ਹੋਣ, ਉਹਨਾਂ ਨੂੰ ਮਾਂ ਪਿਓ ਦੱਸਣ ਵੀ ਇਹ ਤਿਉਹਾਰ ਕਿਉਂ ਮਨਾਏ ਜਾਂਦੇ ਸੀ।